ਜੇਕਰ ਤੁਹਾਡੀ ਫੈਮਿਲੀ ਦੇ ਵਿੱਚ ਵੀ ਸਪੈਸ਼ਲ ਮੈਰਿਜ ਆ, ਤਾਂ ਤੁਸੀਂ ਇਸ ਵੀਡੀਓ ਦੇ ਵਿੱਚੋਂ ਆਪਣੇ ਲਈ ਸੂਟ ਜਿਹੜਾ ਉਹ ਸਿਲੈਕਟ ਕਰ ਸਕਦੇ ਹੋ, ਕਿਉਂਕਿ ਹਰ ਤਰ੍ਹਾਂ ਦਾ ਸੂਟ ਇਹਦੇ ਵਿੱਚ ਅਵੇਲੇਬਲ ਹੋਊਗਾ, ਹਰ ਇੱਕ ਤਰ੍ਹਾਂ ਦਾ ਕਲਰ ਹੋਊਗਾ। ਜ਼ਿਆਦਾਤਰ ਮੈਸੇਜ ਆਉਂਦੇ ਨੇ ਕਿ ਸਾਡੇ ਘਰੇ ਮੈਰਿਜ ਆ, ਸਾਨੂੰ ਹਰੇਕ ਏਜ ਦੇ ਜਿਹੜੇ ਸੂਟ ਦਿਖਾਓ। ਹਰੇਕ ਏਜ ਦੇ ਵਿੱਚ ਤੁਸੀਂ ਲੈ ਸਕਦੇ ਹੋ, ਕਲਰ ਵੀ ਉਸ ਦੇ ਅਕੋਰਡਿੰਗ ਹੀ ਆਉਣਗੇ। ਹਲਦੀ ਵਾਸਤੇ ਸਾਨੂੰ ਯੈਲੋ ਕਲਰ ਦੇ ਸੂਟ ਚਾਹੀਦੇ ਨੇ, ਮਹਿੰਦੀ ਕਲਰ ਦੇ ਸਾਨੂੰ ਸੂਟ ਚਾਹੀਦੇ ਨੇ, ਅੱਜ ਮਹਿੰਦੀ ਡੇ ਹੈਗਾ ਜੀ। ਚੂੜੀਆਂ ਵਾਸਤੇ ਸਾਨੂੰ ਡਿਜ਼ਾਈਨਰ ਚਾਹੀਦੇ ਨੇ, ਗਰਲਸ ਟਾਈਪ ਦੇ ਚਾਹੀਦੇ ਨੇ, ਕਿਉਂਕਿ ਮੈਰਿਜ ਦੇ ਵਿੱਚ ਜਿੰਨੀਆਂ ਵੀ ਰਸਮਾਂ ਹੁੰਦੀਆਂ ਨੇ, ਉਹਨਾਂ ਦੇ ਅਕੋਰਡਿੰਗ ਅੱਜ ਕੱਲ੍ਹ ਸੂਟ ਬਣਾਉਣਾ ਇੱਕ ਟਰੈਂਡ ਹੋ ਗਿਆ ਹੈ। ਅਤੇ ਟਰੈਂਡ ਦੇ ਅਕੋਰਡਿੰਗ ਜੇ ਅਸੀਂ ਨਹੀਂ ਪਾਉਂਦੇ ਤਾਂ ਸਾਨੂੰ ਆਊਟ ਜਿਹਾ ਲੱਗਦਾ ਹੈ, ਚਾਹੇ ਅਸੀਂ ਘੱਟ ਰੇਟ ਦਾ ਪਾਈਏ ਜਾਂ ਮਹਿੰਗਾ ਬਣਾ ਕੇ ਪਾਈਏ, ਤਾਂ ਇਹ ਇੱਕ ਟਰੈਂਡ ਬਣ ਗਿਆ ਜੀ। ਜਾਗੋ ਵਾਸਤੇ ਲਹਿੰਗੇ ਹੋਣੇ ਚਾਹੀਦੇ ਨੇ, ਹਲਦੀ ਵਾਸਤੇ ਜੈਲੋ ਹੋਣੇ ਚਾਹੀਦੇ ਨੇ ਅਲੱਗ-ਅਲੱਗ ਤਰ੍ਹਾਂ ਦੇ। ਅਤੇ ਬਰਾਈਡਲ ਵਾਸਤੇ ਸੂਟ ਪਾਉਣਾ ਵੀ ਬਹੁਤ ਜ਼ਰੂਰੀ ਹੋ ਗਿਆ। ਲਹਿੰਗੇ ਬਣਾਉਣੇ ਉਹ ਐਕਸਟਰਾ ਗੱਲ ਆ, ਸੂਟ ਫੇਰਿਆਂ ਦੇ ਉੱਪਰ ਬਣਾਉਣਾ ਅਤੇ ਤੁਸੀਂ ਔਡਰ 'ਤੇ ਜਿਹੜੇ ਉਹ ਤਿਆਰ ਕਰਵਾ ਸਕਦੇ ਹੋ। ਸਿੰਪਲ ਸੂਟ ਨੇ ਮਦਰ ਵਾਸਤੇ ਬਣਾਉਣੇ ਜਾਂ ਤੁਸੀਂ ਸਿਸਟਰ ਵਾਸਤੇ ਬਣਾਉਣੇ, ਤਾਂ ਇੱਦਾਂ ਦੇ ਹੈਵੀ ਸੂਟਸ ਬਣਵਾ ਸਕਦੇ ਹੋ। ਇਹਨਾਂ ਦੇ ਕਲਰ ਕੰਬੀਨੇਸ਼ਨ ਤੁਸੀਂ ਚੇਂਜ ਕਰਵਾ ਸਕਦੇ ਹੋ। ਜ਼ਰੂਰੀ ਨਹੀਂ ਹੈ ਕਿ ਜਿਹੜਾ ਕਲਰ ਤੁਹਾਨੂੰ ਦਿਖਾਇਆ ਦਿਖਾਇਆ ਗਿਆ ਉਹੀ ਤੁਸੀਂ ਬਣਾਉਣਾ ਹੈ। ਕਲਰ ਜਿਹੜਾ ਹੁੰਦਾ, ਹਮੇਸ਼ਾ ਤੁਸੀਂ ਆਪਣੇ ਟੋਨ ਦੇ ਅਕੋਰਡਿੰਗ ਹੀ ਬਣਾਇਆ ਕਰੋ ਕਿ ਕਿਹੜਾ ਕਲਰ ਤੁਹਾਨੂੰ ਜੱਚਦਾ ਹੈ। ਇਹ ਨਾ ਦੇਖਿਆ ਕਰੋ ਕਿ ਜਿਹੜਾ ਦੂਸਰੇ ਨੇ, ਅੱਜ ਕੱਲ੍ਹ ਰੈਸਟ ਦਾ ਬਹੁਤ ਟਰੈਂਡ ਹੈਗਾ ਅਤੇ ਰੈਸਟ ਕਲਰ ਹੀ ਅਸੀਂ ਬਣਾਉਣਾ ਹੈ, ਕਿਉਂਕਿ ਹਮੇਸ਼ਾ ਜਿਹੜਾ ਦੂਸਰੇ ਦੇ ਜੱਚਦਾ ਹੁੰਦਾ, ਉਹ ਜ਼ਰੂਰੀ ਨਹੀਂ ਹੈ ਕਿ ਸਾਡੇ ਵੀ ਕਲਰ ਜਚੇ, ਉਹਦੇ ਅਕੋਰਡਿੰਗ ਸੂਟ।